ਕਰਨਲ ਪੁਸ਼ਪਿੰਦਰ ਸਿੰਘ ਬਾਠ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਅਤੇ ਬੀਜੇਪੀ ਆਗੂ ਢਿੱਲੋ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨਾਲ ਮੁਲਾਕਾਤ ਤੋਂ ਬਾਅਦ ਕਰਨਲ ਬਾਠ ਦੇ ਪਤਨੀ ਦੇ ਵੱਲੋਂ ਕਿਹਾ ਗਿਆ ਕਿ ਮੀਟਿੰਗ ਬੜੇ ਹੀ ਵਧੀਆ ਢੰਗ ਦੇ ਵਿੱਚ ਹੋਈ ਆ ਸਾਨੂੰ ਵਿਸ਼ਵਾਸ ਦਿਵਾਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿ ਅਸੀਂ ਤੁਹਾਡੀ ਤੁਹਾਨੂੰ ਇਨਸਾਫ ਦਵਾਵਾਂਗੇ ਕਾਰਵਾਈ ਕਰਾਂਗੇ ਤਾਂ ਹੋਰ ਕੀ ਕੁਝ ਮੀਟਿੰਗ ਦੇ ਵਿੱਚ ਹੋਇਆ ਕੀ ਗੱਲਬਾਤ ਹੋਈ ਆ ਮੀਟਿੰਗ ਦੇ ਵਿੱਚ ਕੀ ਸੀਬੀਆਈ ਦੀ ਜਿੰ ਤੋਂ ਜਾਂਚ ਜਿਹੜੀ ਕਰਵਾਉਣ ਦੀ ਮੰਗ ਕਰਨਲ ਦਾ ਪਰਿਵਾਰ ਕਹਿ ਰਿਹਾ ਤਾਂ ਉਸ ਮੰਗ ਦੇ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਵੰਤਮਨ ਨੇ ਕੀ ਕਿਹਾ ਐਸਐਸਪੀ ਨਾਨਕ ਸਿੰਘ ਦੀ ਬਦਲੀ ਦੀ ਗੱਲ ਕੀਤੀ ਆ ਉਸ ਦੇ ਬਾਰੇ ਕੀ ਕੁਝ ਕਿਹਾ ਤੇ ਕਦੋਂ ਤੱਕ ਜਿਹੜੇ ਸਲਾਖਾ ਪਿੱਛੇ ਜਾਣਗੇ ਉਹ ਜਿਹੜੇ ਪੁਲਿਸ ਮੁਲਾਜ਼ਮ ਨੇ ਐਸਐਚਓ ਨੇ ਇਸ ਦੇ ਉੱਤੇ ਭਰੋਸਾ ਕੀ ਦਿੱਤਾ ਪੂਰੀ ਗੱਲਬਾਤ ਤੁਹਾਨੂੰ ਕਰਨਲ ਪੁਸ਼ਪਿੰਦਰ ਸਿੰਘ ਬਾੜ ਦੀ ਪਤਨੀ ਦੀ ਜਵਾਨੀ ਸੁਣਾਉਣੀ ਹੈ ਤੇ ਨਾਲ ਉਹਨਾਂ ਦੇ ਜੋ ਭਾਜਪਾ ਆਗੂ ਟਿੱਲੋ ਪਹੁੰਚੇ ਸੀ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਇਸ ਸਾਰੇ ਮਾਮਲੇ ਨਾਲ जुड़े हुए परिवार जी सी मान साहब ने हमें आश्वासन दिया है कि वो हमारे को जस्टिस देंगे। उन्होंने मेरे को गाड़ी में छोड़ते हुए, मेरे सिर में हाथ रख के बोला कि आपको जस्टिस मिलेगा और आपको पंजाब की बेटी खाली हाथ नहीं जाएगी और आज उन्होंने मैंने जो कल मांग करी थी कि पंजाब की बेटी को खाली हाथ ना जाना दिया जाए उन्होंने आज मुझे आश्वासन दे के भेजा है की शाम को छह बजे तक इस चीज का सबको नतीजा मिल जाए दिमाग हमारी वही थी कि जो हमारी तीन थी एफआईआर और इनको अरेस्ट किया जाए या इनको ये दूसरी हमारी ये डिमांड थी कि एसएसपी नानक को पोस्टिंग किया जाए बिकॉज ये सारा लॉ एंड ऑर्डर उनका ख़राब किया हुआ था तीसरी हमारी डिमांड थी कि सीबीआई इंक्वायरी वो सारी चीज़ें उन्होंने बोला है हमें आश्वासन दिया है कि हर एक चीज़ हमारे सेटिस्फैक्शन में वो करेंगे और हमने उनको भी वादा किया है कि जहाँ भी पंजाब में अगर उन्होंने आज जस्टिस दिया तो हम जहाँ भी वो कहेंगे हम उनके साथ खड़े हैं मगर हम पंजाब को सुधारने के लिए उनके साथ खड़े हैं जहाँ भी हमारी जरूरत पड़ी सैनिक समेत जितने भी हमारे समय ये है सैनिक संगठन है वो उनके साथ खड़े हैं पंजाब को एक पीसफुल स्टेट बनाने आ, के लिए जी शाम छः बजे और मैं पहले सारे मीडिया का भी वापस एक बार थैंक्स कराँगी लोगों ने इस लड़ ज जंगे नाल साथ है। सारे मेरे सैनिक भ्रा जे उन्होंने मेरे मेरे अफसर तू भी पहले ਐ ਮੇਰੇ ਪ੍ਰਾਣ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਮੈਂ ਪਹਿਲੇ ਆਪਣੇ ਆਫਸਰਾਂ ਤੋਂ ਪਹਿਲੇ ਇਹਨਾਂ ਨੂੰ ਧੰਨਵਾਦ ਕਰਨੀਆਂ ਜਿਨ੍ਹਾਂ ਨੇ ਸਾਨੂੰ ਪ੍ਰਗਤੀ ਸੁਵਿਧਾ ਇਹਨਾਂ ਨੇ ਮੇਰਾ ਸਾਥ 1 ਮਿੰਟ ਲਈ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਹੋਏ ਪੂਰੀ ਜਥਾ ਕਮੇਟੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਨਾਲ ਖੜੇ ਹੋਏ ਅੱਜ ਵੀ ਇਹੀ ਗੱਲ ਕਹੀ ਹੈ ਅਗਰ ਤਾਨੂੰ ਇਨਸਾਫ ਨਹੀਂ ਮਿਲਿਆ ਤਾਂ ਜਬ ਤੱਕ ਤਾਨੂੰ ਇਨਸਾਫ ਨਹੀਂ ਮਿਲੇਗਾ ਅਸੀਂ ਸਾਰੇ ਤਾਰੇ ਨਾਲ ਸ਼ਾਮ 6 ਵਜੇ ਤੱਕ ਕਿਹੜੀ ਕਿਹੜੀ ਮੰਗ ਹੈ ਤੁਹਾਡੀ ਮੰਗ ਜੀ ਮੰਗ ਤਾਂ ਮੈਂ ਦੱਸ ਦਿੱਤੀ ਆ ਸਾਡੀ ਕੋਈ ਨਵੀਂ ਮੰਗ ਨਹੀਂ ਆ ਉਹੀ ਮੰਗਣ ਜਿਹੜੀ ਪਹਿਲੇ ਵੀ ਦੱਸਿਆ ਸੀਗੀ ਅਸੀਂ ਹੁਣ ਸ਼ਾਮ ਨੂੰ 6 ਵਜੇ ਤੱਕ ਵੇਟ ਕਰਦੇ ਐਂਡ ਆਈ ਥੈਂਕਸ ਪ੍ਰਗਨਮਾਨ ਜੀ ਟੂ ਲਿਸਨ ਟੂ ਮੀ ਐਂਡ ਸਾਡੀ ਦੇਖੋ ਮਾਨ ਸਾਹਿਬ ਨਾਲ ਬਹੁਤ ਸੋਹਣੀ ਮੀਟਿੰਗ ਹੋਈ ਹੈ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਉਹਨਾਂ ਨੂੰ ਵੀ ਪੂਰਾ ਦੁੱਖ ਸੀ ਕਿ ਜੋ ਪਰਿਵਾਰ ਨਾਲ ਸਾਡੇ ਨਾਲ ਹੋਇਆ ਪੂਰੀ ਗੱਲ ਉਹਨਾਂ ਨੇ ਪਰਿਵਾਰ ਦੀ ਜਥੇਬੰਦੀ ਦੀ ਪੂਰੀ ਗੱਲ ਸੁਣੀ ਹੈ ਕਿ ਜੋ ਪਰਿਵਾਰ ਨਾਲ ਹੋਇਆ ਉਹ ਕਿਸੇ ਵੀ ਪੰਜਾਬ ਦੇ ਵਸਨੀਕ ਨਾਲ ਨਹੀਂ ਹੋਣਾ ਚਾਹੀਦਾ ਸਾਡੇ 3.5 ਕਰੋੜਾਂ ਦਾ ਕਹਿੰਦੇ ਮੈਂ ਕਸਟਡੀਅਨ ਐਜ਼ ਅ ਸੀਐਮ ਪੰਜਾਬ ਤੇ ਉਹਨਾਂ ਨੇ ਦੁੱਖ ਜ਼ਾਹਰ ਕੀਤਾ ਤੇ ਸ਼ਾਮ ਨੂੰ 5 ਵਜੇ ਉਹਨਾਂ ਨੇ ਮੀਟਿੰਗ ਸੱਦ ਲਈ ਇਥੇ ਡੀਜੀਪੀ ਸਾਰੇ ਬੁਲਾ ਲਏ ਨੇ ਚੀਫ ਸੈਕਟਰੀ ਹੋਮ ਸੈਕਟਰੀ ਇਹਨੇ ਸ਼ਾਮ ਨੂੰ 6 ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ ਜਿਹੜਾ ਮੈਂ ਸਖਤ ਤੋਂ ਸਖਤ ਐਕਸ਼ਨ ਲਵਾਂਗਾ ਕਿਸੇ ਨੂੰ ਵੀ ਬਖਸ਼ਣ ਵਾਲਾ ਨਹੀਂ ਹੈਗਾ ਮੈਂ ਕਿਉਂਕਿ ਸਾਰੇ ਵੀਡੀਓਜ਼ ਵੀ ਦਿਖਾ ਚੁੱਕੇ ਆ। ਸਾਬ ਸਟ ਨੇ ਇੱਕ ਨੰਬਰ ਜਾਰੀ ਕੀਤਾ ਲੋਕਾਂ ਦਾ ਸਹਿਯੋਗ ਮੰਗਿਆ ਕਿ ਵੀ ਲੋਕ ਸਾਨੂੰ ਸਬੂਤ ਭੇਜਣ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਪਾਸੇ ਸੀਐਮ ਦਾ ਇਹੋ ਜਿਹਾ ਰਵਈਆ ਸੀਗਾ ਤੁਹਾਡੇ ਨਾਲ ਕਿ ਵਧੀਆ ਸੀਗਾ ਪਰ ਦੂਜੇ ਪਾਸੇ ਲੋਕਾਂ ਦੇ ਸਬੂਤ ਇਸ ਕੇਸ ਨੂੰ ਹੋਰ ਚੇਂਜ ਕਰ ਦਿੱਤਾ ਜਾਊਗਾ ਲੋਕਾਂ ਨੇ ਕੋਈ ਹੋਰ ਵੀਡੀਓ ਭੇਜਿਆ ਜੀ। ਨਹੀਂ ਦੇਖੋ ਮੇਰੀ ਗੱਲ ਵੀਡੀਓਜ਼ ਉਹੀ ਹੋਣਗੀਆਂ ਜੋ ਮੌਕੇ ਤੇ ਹੋਇਆ। ਚਾਹੇ ਉਹ ਤੁਸੀਂ ਭੇਜ ਦਿਓ ਚਾਹੇ ਗੁਰਸੇ ਢਿੱਲੋਂੋਂ ਭੇਜਦੇ ਚਾਹੀ ਕੋਈ ਹੋਰ ਪੱਤਰਕਾਰ ਭੇਜਦੇ। ਉਹਨੂੰ ਤੁਸੀਂ ਉਹਨੂੰ ਕੋਈ ਖੇਡਖਾਨੇ ਨਹੀਂ ਕਰ ਸਕਦੇ ਜਿਹੜਾ ਮਰਜ਼ੀ ਜੋ ਮਰਜ਼ੀ ਭੇਜੇ ਜੋ ਸਚਾਈ ਉਹ ਸਚਾਈ ਰਹਿਣੀ ਹੈ ਤੇ ਮੈਂ ਸਿੱਟ ਨੂੰ ਕਹਿਣਾ ਚਾਹੁੰਦਾ ਜਿਹੜੇ ਆਪਣੇ ਰਾਈ ਸਾਹਿਬ ਨੇ ਮੇਰੇ ਬਹੁਤ ਅੱਛੇ ਭਰਾ ਨੇ ਮੇਰੇ ਮੇਰਾ ਸਤਿਕਾਰ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਪਿਆਰ ਹੈ ਉਹਨਾਂ ਨਾਲ ਕੀ ਸਬੂਤਤਾ ਸੀ ਉਹ ਦੇ ਇਕੱਠੇ ਕਰੀ ਦੇ ਹੁੰਦੇ ਨੇ ਜਿਹੜੀ ਚੀਜ਼ ਕਿਤੇ ਨਾਸ਼ ਹੋਈ ਹੋਵੇ ਜਿਹੜੀਆਂ ਚੀਜ਼ਾਂ ਆਲਰੇਡੀ ਅਸੀਂ ਪਬਲਿਕ ਡੋਮੇਨ ਚ ਵੀ ਦੇ ਚੁੱਕੇ ਹਾਂ ਮੀਡੀਆ ਚ ਵੀ ਦੇ ਚੁੱਕੇ ਹਾਂ ਪੈਨ ਡਰਾਈਵਸ ਵੀ ਦੇ ਚੁੱਕੇ ਹਾਂ ਕਿ ਕਿਹਨੇ ਕੁੱਟਮਾਰ ਕੀਤੀ ਕਿਉਂ ਕੀਤੀ ਕਿੰਨੇ ਵਜੇ ਕੀਤੀ ਸਾਰੇ ਚੀਜ਼ਾਂ ਦੇ ਚੁੱਕੇ ਹਾਂ ਉਸ ਤੋਂ ਬਾਅਦ ਆ ਵੀ ਦੇ ਚੁੱਕੇ ਹਾਂ ਬੇਰੀ ਇਨਵੈਸਟੀਗੇਸ਼ਨ ਦਾ ਪਾਰਟ ਹੀ ਨਹੀਂ ਰਹਿ ਜਾਂਦਾ ਕਾਦੀ ਇਨਵੈਸਟੀਗੇਸ਼ਨ ਹੁੰਦੀ ਹੈ ਮੈਨੂੰ ਐਂ ਦੱਸੋ ਜਦੋਂ ਐਸਐਸਪੀ ਨਾਨਕ ਸਿੰਘ ਸਾਹਿਬ ਨੇ ਤੇ 12 ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਨੇ ਤਾਂ ਕੁਝ ਸੋਚ ਕੇ ਕੀਤੇ ਹੋਣਗੇ ਦੋਸ਼ੀ ਸੀਗੇ ਤਾਂ ਹੀ ਕੀਤੇ ਨੇ ਬਾਕੀ ਮੁਲਾਜ਼ਮ ਨਹੀਂ ਕੀਤੇ ਸੋ ਆ ਤਾਂ ਸਿਰਫ ਟਾਈਮ ਹੁੰਦਾ ਹੈ ਕਿ ਜਦੋਂ ਸਰਕਾਰ ਦਾ ਪ੍ਰੈਸ਼ਰ ਪੈ ਰਿਹਾ ਸਾਡਾ ਪੈ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੈ ਜਿੱਥੇ ਕੋਈ ਚੀਜ਼ ਦੀ ਅਣਛੂਹਾ ਪਹਿਲੂ ਹੁੰਦਾ ਵੀ ਆ ਆਪਾਂ ਚੈੱਕ ਨਹੀਂ ਕੀਤਾ ਸਾਰੀਆਂ ਚੀਜ਼ਾਂ ਅਸੀਂ ਦੇ ਚੁੱਕੇ ਹਾਂ ਇਸ ਤੋਂ ਬਾਅਦ ਤਾਂ ਫਿਰ ਆਈ ਨਹੀਂ ਜਾਂਦਾ ਤਾਂ ਮੈਨੂੰ ਐਸਐਸਪੀ ਨੂੰ ਟਰਾਂਸਫਰ ਕਰ ਐਸਐਸਪੀ ਐਸਐਸਪੀ ਨੂੰ ਟਰਾਂਸਫਰ ਹੀ ਕਰ ਰਹੇ ਨੇ ਸ਼ਾਮ ਨੂੰ 5 ਵਜੇ ਤੱਕ 6 ਵਜੇ ਤੱਕ ਦੂਜਾ ਜਿਹੜੀ ਅਸੀਂ ਦੂਜੀ ਮੰਗ ਸੀ ਸਾਡੀ ਉਹ ਵੀ ਤੇ ਵੀ ਮਾਨ ਸਾਹਿਬ ਕਾਰਵਾਈ ਕਰਨਗੇ ਤੇ ਸ਼ਾਮ ਨੂੰ 6 ਵਜੇ ਤੁਹਾਨੂੰ ਆਪੀ ਮੀਡੀਆ 'ਚ ਪਤਾ ਲੱਗ ਜਾਣਾ ਹੈ ਸਖਤ ਤੋਂ ਸਖਤ ਕਾਰਵਾਈ ਹੋਣੀ ਹੈ ਸ਼ਾਮ ਨੂੰ 5 ਵਜੇ ਇੱਥੇ ਸਾਡੇ ਨੇ ਆ ਜਾਣਾ ਤੇ ਕਾਰਵਾਈ ਹੋਊਗੀ ਮੈਨੂੰ ਪੂਰੀ ਉਮੀਦ ਹੈ ਲੱਗਦਾ ਤੁਹਾਡੇ ਇਸ ਮੈਟਰ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾ ਰਿਹਾ ਹੈ ਪੁਲਿਸ ਡਿਪਾਰਟਮੈਂਟ ਦੇਖੋ ਪ੍ਰੈਸ਼ਰਾਈਜ਼ ਹੈ ਜਿਹੜੇ ਮੇਰੇ ਸ਼ੁਭਚਿੰਤਕ ਪੁਲਿਸ ਅਫਸਰ ਹੈਗੇ ਨੇ ਉਹਨਾਂ ਨੇ ਮੈਨੂੰ ਕਿਹਾ ਸੀ ਢਿੱਲੋ ਸਾਹਿਬ ਆਪਣ ਕੀ ਜਿਹੜੇ ਪੁਲਿਸ ਅਫਸਰ ਨੇ ਕਿਉਂਕਿ ਤੁਸੀਂ ਪੂਰੇ ਪੰਜਾਬ ਦੇ ਪੁਲਿਸ ਨਾਲ ਪੰਗਾ ਲੈ ਲਿਆ ਤੇ ਕੋਈ ਵੀ ਅਜੇ ਤੱਕ ਕਿਸੇ ਨੇ ਅਜੇ ਤੱਕ ਪੰਜਾਬ ਦੇ ਪੁਲਿਸ ਨਾਲ ਐਡਾ ਸਟੈਂਡ ਨਹੀਂ ਲਿਆ ਜਿਵੇਂ ਤੁਸੀਂ ਲੈ ਕੇ ਬੈਗੇ ਤੇ ਹੁਣ ਆਪਣਾ ਧਿਆਨ ਰੱਖਿਓ ਆਹ ਕਹਿੰਦੇ ਤੁਹਾਨੂੰ ਵਗ੍ਹਾ ਕਰਦੇਵੇਂ ਤੁਹਾਡੇ ਤਰ੍ਹਾਂ ਦੇ ਤੁਹਾਡੇ ਤੇ ਤਿੰਨ ਤਰ੍ਹਾਂ ਦੇ ਪਰਚੇ ਪਾਉਣ ਬਾਰੇ ਪੰਜਾਬ ਪੁਲਿਸ ਸਾਰੇ ਸੋਚ ਰਹੇ ਨੇ ਕਿਸੇ ਲੇਡੀ ਦਾ ਪਰਚਾ ਵੀ ਇਹ ਧਰਨੇ ਪਰਦਰਸ਼ਨ ਚ ਆਪਾਂ ਕਰਦੇ ਆਂ ਪੋਲੀਟੀਕਲ ਆ ਜਾਂ ਹੋਰ ਵੀ ਕਰਦੇ ਆਂ ਵੀ ਉੱਥੇ ਕਿਸੇ ਤਰ੍ਹਾਂ ਦੀ ਛੇੜਖਾਨੀ ਦਾ ਜਾਂ ਕੋਈ ਨਾਰਕੋਟਿਕਸ ਦਾ ਗੱਡੀ ਚ ਰੱਖ ਦੇਣਗੇ ਜਾਂ ਕੋਈ ਨਜਾਇਜ਼ ਹਥਿਆਰ ਉਹਦਾ ਵੀ ਪਰਚਾ ਪਾਉਣ ਦੀ ਹਤਿਆਰੀ ਕਰ ਰਹੇ ਨੇ ਆਪਣਾ ਧਿਆਨ ਰੱਖਿਓ ਉਹ ਕੱਲ ਸਾਰੀਆਂ ਚੀਜ਼ਾਂ ਮੈਂ ਆਪਣੇ ਆਦਰਨੀਏ ਰਾਜਨਾਥ ਸਿੰਘ ਜੀ ਨੂੰ ਚਿੱਠੀ ਵੀ ਦੇ ਚੁੱਕੇ ਹਾਂ ਰਿਟਰਨ ਵੀ ਦੇ ਚੁੱਕੇ ਹਾਂ ਤੇ ਅਮਿਤ ਸ਼ਾਹ ਜੀ ਦੇ ਘਰੇ ਮੈਂ ਆਪਣੇ ਪੀਐਸਓ ਦੇ ਥਰੂ ਆਪਣੀ ਚਿੱਠੀ ਉੱਥੇ ਵੀ ਭੇਜ ਚੁੱਕੇ ਹਾਂ ਪੂਰੀ ਪਾਰਟੀ ਹਾਈ ਕਮਾਂਡ ਨੂੰ ਦੱਸ ਚੁੱਕਿਆ ਕਿ ਇਹ ਆ ਘਟਨਾ ਮੇਰੇ ਨਾਲ ਵਾਪਰ ਸਾਡੀ ਹੈ ਤੇ ਪੂਰੀ ਉਹਨਾਂ ਨੂੰ ਅਗਾਂਹ ਕਰ ਚੁੱਕੇ ਹਾਂ ਤੇ ਮੈਨੂੰ ਆਸ ਹੈ ਬੰਦੀ ਕਾਰਵਾਈ ਸਾਰਿਆਂ ਤੇ ਹੋਊਗੀ ਜਿਹੜੇ ਵੀ ਆ ਕਰਨਗੇ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਮੈਂ ਸੱਚਾ ਸੱਚ ਦੀ ਲੜਾਈ ਲੜਾਂਗਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਅਤੇ ਭਾਜਪਾ ਆਗੂ ਢਿੱਲੋ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਤੋਂ ਬਾਅਦ ਕਰਨਲ ਬਾਠ ਦੇ ਪਤਨੀ ਦੇ ਵੱਲੋਂ ਕਿਹਾ ਗਿਆ ਕਿ ਮੀਟਿੰਗ ਬੜੇ ਹੀ ਵਧੀਆ ਢੰਗ ਦੇ ਵਿੱਚ ਹੋਈ ਆ ਸਾਨੂੰ ਵਿਸ਼ਵਾਸ ਦਿਵਾਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿ ਅਸੀਂ ਤੁਹਾਡੀ ਤੁਹਾਨੂੰ ਇਨਸਾਫ ਦਵਾਵਾਂਗੇ ਕਾਰਵਾਈ ਕਰਾਂਗੇ ਤਾਂ ਹੋਰ ਕੀ ਕੁਝ ਮੀਟਿੰਗ ਦੇ ਵਿੱਚ ਹੋਇਆ ਕੀ ਗੱਲਬਾਤ ਹੋਈ ਆ ਮੀਟਿੰਗ ਦੇ ਵਿੱਚ ਕੀ ਸੀਬੀਆਈ ਦੀ ਜਿੰਤੋਂ ਜਾਂਚ ਜਿਹੜੀ ਕਰਵਾਉਣ ਦੀ ਮੰਗ ਕਰਨਲ ਦਾ ਪਰਿਵਾਰ ਕਹਿ ਰਿਹਾ ਤਾਂ ਉਸ ਮੰਗ ਦੇ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਵਨਤਮਨ ਨੇ ਕੀ ਕਿਹਾ ਐਸਐਸਪੀ ਨਾਨਕ ਸਿੰਘ ਦੀ ਬਦਲੀ ਦੀ ਗੱਲ ਕੀਤੀ ਆ ਉਸ ਦੇ ਬਾਰੇ ਕੀ ਕੁਝ ਕਿਹਾ ਤੇ ਕਦੋਂ ਤੱਕ ਜਿਹੜੇ ਸਲਾਖਾ ਪਿੱਛੇ ਜਾਣਗੇ ਉਹ ਜਿਹੜੇ ਪੁਲਿਸ ਮੁਲਾਜ਼ਮ ਨੇ ਐਸਐਚਓ ਨੇ ਇਸ ਦੇ ਉੱਤੇ ਭਰੋਸਾ ਕੀ ਦਿੱਤਾ ਪੂਰੀ ਗੱਲਬਾਤ ਤੁਹਾਨੂੰ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਦੀ ਜਵਾਨੀ ਸੁਣਾਉਣੀ ਹੈ ਤੇ ਨਾਲ ਉਹਨਾਂ ਦੇ ਜੋ ਬੀਜੇਪੀ ਆਗੂ ਢਿੱਲੋ ਪਹੁੰਚੇ ਸੀ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਇਸ ਸਾਰੇ ਮਾਮਲੇ ਨਾਲ ਜੁੜੇ ਹੋਏ ਜਿਹੜੀ ਆ ਕਰਨਲ ਪੁਸ਼ਪਿੰਦਰ ਸਿੰਘ ਬਾਠ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਅਤੇ ਬੀਜੇਪੀ ਆਗੂ ਢਿੱਲੋ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨਾਲ ਮੁਲਾਕਾਤ ਤੋਂ ਬਾਅਦ ਕਰਨਲ ਬਾਠ ਦੇ ਪਤਨੀ ਦੇ ਵੱਲੋਂ ਕਿਹਾ ਗਿਆ ਕਿ ਮੀਟਿੰਗ ਬੜੇ ਹੀ ਵਧੀਆ ਢੰਗ ਦੇ ਵਿੱਚ ਹੋਈ ਆ ਸਾਨੂੰ ਵਿਸ਼ਵਾਸ ਦਵਾ